ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰੇ ਕੋਲੇ, ਚੰਗੇ ਵੱਡੇ ਪੱਲੇ 'ਚ ਵੀਰੇ, ਥਣ ਭਾਂਡੇ ਵਾਲੀ ਵੈੜ ਆ ਗਈ ਆ। ਤਾਂ ਆਓ ਵੀਰੇ ਇਹਦੇ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬਸ ਵੀਰ ਜੀ ਚੜ੍ਹਦੀ ਕਲਾ, ਤੁਸੀਂ ਆਪਦਾ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਆਪਣੇ ਕੋਲੇ ਸੂਈ ਵੈੜ ਆ ਗਈ ਫਿਰ ਹਨਾ?
ਹਾਂਜੀ ਵੀਰ ਜੀ, ਤਾਜੀ ਸੂਈ ਵੀਰ ਜੀ, ਬੋਲੇ 'ਚ ਵੈੜ ਆ ਗਈ ਆਪਣੇ ਕੋਲ, ਪੂਰੀ ਫਾਰਮ ਵਾਲੀ ਵੱਡੀ ਵੈੜ।
ਤਾਂ ਫਾਰਮ ਵਾਲੀ ਵੈੜ ਆ।
ਹਾਂਜੀ ਹਾਂਜੀ ਵੀਰ ਜੀ।
ਤਾਂ ਰੇਟ ਜਮਾਂ ਜਾਇਜ਼?
ਰੇਟ ਵੀਰ ਜੀ ਬਿਲਕੁਲ ਜਾਇਜ਼ ਆ, ਪਿਛਲੀ ਵੀਡੀਓ ਵਾਂਗੂ ਬਿਲਕੁਲ ਜਾਇਜ਼ ਰੇਟ ਆਪਾਂ ਪਾਉਣਾ।
ਬਿਲਕੁਲ। ਅੱਗੇ ਵੀਰਾਂ ਦੇ ਫੋਨ ਆਉਂਦੇ ਕਿ ਵੀਰਾ ਪਹੁੰਚ ਫ੍ਰੀ ਕਰਦਾ ਹੁੰਦਾ, ਉਹ ਵੀਰ ਦੀ ਵੀਡੀਓ ਵੀ ਪਾਓ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਕੋਈ ਨਾ, ਰੇਟ ਵੀ ਜਾਇਜ਼ ਆ ਤੇ ਪਹੁੰਚ ਵੀ ਫ੍ਰੀ।
ਵੈਸੇ ਨਾ ਵੀਰ ਜੀ ਆਪਾਂ ਨੂੰ ਵੀਰ ਭਰਾ ਦੇ ਬਹੁਤ ਜ਼ਿਆਦਾ ਹੀ ਫੋਨ ਆਉਂਦੇ ਆ ਵੀ ਆਪਣਾ ਪਸ਼ੂ ਜਿਹੜਾ ਨਾ ਦੂਜੇ ਦੂਜੇ ਫੋਨ ਤੇ ਵਿਕ ਜਾਂਦਾ ਵੀਰ ਜੀ, ਪਹਿਲੇ ਦੂਜੇ ਫੋਨ।
ਬਿਲਕੁਲ ਬਿਲਕੁਲ, ਰੇਟ ਜਾਇਜ਼ ਹੁੰਦਾ ਨਾ। ਤਾਂ ਵੱਡੀ ਵੈੜ ਆ ਵੀਰਿਓ, ਤਾਜੀ ਸੂਈ ਆ, ਥਣ ਚੰਗਾ ਲੱਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬੱਚਾ ਕੀ ਪਾਇਆ ਨੇ ਵੀਰ ਜੀ?
ਬੱਚਾ ਵੀਰ ਜੀ ਵੱਛਾ ਆ ਗਿਆ ਜੀ।
ਬੱਚਾ ਪਾਲਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਬੱਚਾ ਆ ਗਿਆ, ਪਰਸੋਂ ਸੂਈ ਆ।
ਤੇ ਇਹ ਵੀਰ ਜੀ ਪਰਸੋਂ ਰਾਤੀ ਸੂਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਪਰਸੋਂ ਸੂਈ ਆ।
ਤਾਂ ਹਜੇ ਬੋਲੇ ਤੇ ਹਨਾ?
ਹਾਂਜੀ ਹਾਂਜੀ, ਬੋਲੇ ਚ ਵੀਰ ਜੀ ਇਹਦੇ ਬੈੜ।
ਠੀਕ ਹੈ ਜੀ।
ਹਾਂਜੀ।
ਤਾਂ ਤੋਰੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੋ, ਵੱਡੇ ਪੱਲੇ 'ਚ ਵੈੜ ਆ ਗਈ ਆ, ਬੋਲੇ ਤੇ ਆ ਹਜੇ, ਤਾਜੀ ਸੂਈ ਆ, ਵੱਡੀ ਵੈੜ।
ਬਰੀਡ ਵੀਰ ਜੀ ਚੈੱਕ ਕਰੋ, ਬਰੀਡ ਚੈੱਕ ਕਰੋ ਵੈੜ ਦੀ।
ਬਿਲਕੁਲ ਕੁਆਲਿਟੀ ਆ ਜੀ, ਸੋਹਣੀ ਵੈੜ ਆ ਵੀਰੋ, ਥਣ ਭਾਂਡੇ ਵਾਲੀ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ। ਲੇਵਾ ਲੂਵਾ ਖੁੱਲਾ ਲੱਗਿਆ ਵੀਰੇ। ਤਾਂ ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਵੀ ਬਹੁਤ ਆ, ਵੱਡੇ ਕੱਦ ਕਾਠ ਵਾਲੀ ਆ ਵੀਰਿਓ। ਥਣ ਲੇਵੇ ਦੀ ਸੋਹਣੀ ਆ। ਠੀਕ, ਲੈ ਜੀ, ਕਿਆ ਬਾਤ ਹੈ, ਬਹੁਤ ਸੋਹਣੀ ਵੈੜ ਆ ਵੀਰਿਓ, ਨੋਕ ਵਾਲਾ ਥਣ ਆ ਗਿਆ। ਵੀਰ ਜੀ ਬੋਲਾ ਕਿੰਨਾ ਕੁ ਹੋਊ ਇਹਦੇ ਥੱਲੇ ਹੁਣ ਇਸ ਟਾਈਮ ਇਹ?
ਇਹ ਵੀਰ ਜੀ 17-18 ਕਿਲੋ ਬੋਲਾ ਇਸ ਟਾਈਮ ਜਿਹੜਾ ਇਹ ਥੱਲੇ 17-18 ਕਿਲੋ ਬੋਲਾ ਆ।
17-18 ਕਿਲੋ। ਠੀਕ ਆ, ਕਿਆ ਬਾਤ ਆ। ਵੇਖੋ ਵੀਰੋ, ਵੱਡੇ ਪੱਲੇ ਜਾਂ ਖੁੱਲੇ ਥਣ ਭਾਂਡੇ ਦੀ ਮਾਲਕ ਆ ਤੇ ਚੰਗਾ ਬੋਲਾ ਦੱਸਦਾ ਵੀਰ, ਕਿਉਂਕਿ ਥਣ ਥੁਣ ਚੰਗਾ ਲੱਗਿਆ ਵੀਰੇ।
ਸੂਆ ਵੀਰ ਜੀ ਦੂਜਾ ਸੂਈ ਆ।
ਸੂਆ ਦੂਜਾ। ਠੀਕ ਹੈ ਜੀ।
17-18 ਕਿਲੋ ਬੋਲਾ, ਵੈੜ ਨੇ 24-25 ਕਿਲੋ ਵੀਰ ਜੀ ਦੁੱਧ ਚੋਣਾ ਆ।
ਝੋਣਾ ਇੱਕ ਮੌਸਮ ਚੰਗਾ, ਬਾਹਰ ਚੰਗੀ ਆ ਗਈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਗਾਂ ਸਟਾਲਿਆਂ ਚ ਨਾ।
ਅੱਗੋਂ ਦੁੱਧ ਵੀਰਾਂ ਦੀ ਸੇਵਾ ਦਾ ਹਨਾ ਵੀਰੇ, ਦੁੱਧ ਸੇਵਾ ਦਾ
ਹਾਂਜੀ, ਦੁੱਧ ਵੀਰ ਜੀ ਸੇਵਾ ਦਾ, ਬਾਕੀ ਇਹ ਵੀ ਸਟਾਲਿਆਂ ਚ ਵੀਰ ਜੀ ਇਹਨਾਂ ਚ ਦੁੱਧ ਇਹਨਾਂ ਦੇਣਾ ਆ।
ਦੇਣਾ ਦੇਣਾ ਦੁੱਧ ਹੈ।
ਹਾਂਜੀ ਹਾਂਜੀ। ਬਾਕੀ ਠੰਡੀ, ਹਾਂਜੀ ਹਾਂਜੀ, ਠੰਡੀ ਸੀਲ ਚੈੱਕ ਕਰ ਲਓ ਵੀਰ ਜੀ।
ਹਜੇ ਤਾਂ ਪੱਠਾ ਪੁੱਠਾ ਹੰਨੀ ਹਨਾ, ਤੂੜੀ ਤੇ ਆ। ਕਿਆ ਬਾਤ ਹੈ ਜੀ। ਅਸੀਲ ਪਸ਼ੂ ਦਾ ਫਾਇਦਾ ਹਨਾ ਵੀਰੇ।
ਹਾਂਜੀ ਹਾਂਜੀ, ਹੁਣੇ ਹਜੇ ਆਈ ਆ, ਥੋੜਾ ਜਿਹਾ ਹੋਇਆ ਲਿਆਂਦੀ ਨੂੰ, ਹਲੇ ਪੱਠੇ ਪੁੱਠੇ ਚੰਗੀ ਤਰ੍ਹਾਂ ਨਹੀਂ ਖਾਦੇ, ਨਾਲ ਤੁਹਾਨੂੰ ਪਤਾ ਲੱਪਾ ਲੁੱਪਾ ਲਿਆ ਤੇ ਬਾਕੀ ਅੱਗੇ ਵੇਖ ਵਿਖਾ ਦਿਓ ਵੀਰਾਂ ਭਰਾਵਾਂ ਨੂੰ ਵੀ ਅੱਗੇ ਤੈਣ ਪੈਣ ਵੀ ਤੂੜੀ ਲਈ ਸੁੱਕੀ ਤੂੜੀ ਵੀਰ ਜੀ।
ਠੀਕ ਹੈ ਜੀ। ਠੀਕ ਹੈ, ਲੈ ਗਏ ਆ ਤੂੜੀ ਤਾੜੀ ਆ। ਹਾਂ, ਕੋਈ ਪੱਠਾ ਹੰਨੀ ਅਜੇ ਵੀਰੇ। ਹਾਂ, ਪੱਠਾ ਹੋ ਗਿਆ ਫਿਰ ਦੁੱਧ ਦੱਧ ਵੀ ਚੰਗਾ ਪਸ਼ੂ ਕਰਦਾ।
ਹਾਂਜੀ ਹਾਂਜੀ।
ਤਾਂ ਵੱਡੇ ਪੱਲੇ ਜਾਂ ਵੀਰੇ ਉਹ ਚੰਗੇ ਬੋਲੇ ਤੇ ਆ, ਚੰਗੇ ਰਿਕਾਰਡ ਵਾਲੀ ਆ, ਥਣ ਪਿਆਰਾ ਲੱਗਿਆ, ਤਾਂ ਸੋਹਣੀ ਵੈੜ ਹੈ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ। ਥਣ ਵੀਰ ਜੀ ਐ ਪੂਰਾ ਲੱਗਾ ਵਿਰਲਾ ਲੱਗ।
ਵੇਖੋ ਵੀਰੇ, ਬੜਾ ਪਿਆਰਾ ਥਣ ਲੱਗਿਆ। ਤਾਂ ਵੱਡੀ ਵੈੜ ਆ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੀ?
ਰੇਟ ਵੀ ਜੀ ਜਾਇਜ਼ ਹੀ ਕਰਾਂਗੇ, ਰੇਟ ਕਰਾਂਗੇ ਫੋਨ ਤੇ।
ਫੋਨ ਤੇ ਹੋ ਜੀ?
ਹਾਂਜੀ ਹਾਂਜੀ, ਕਿਸੇ ਵੇਲੇ ਆਪਣੇ ਕੋਲ ਵੀਰ ਭਰਾ ਕਾਰੋਬਾਰੀ ਵੀ ਖੜਦੇ ਡੰਗਰ, ਤੇ ਰੇਟ ਇਹਦਾ ਬਿਲਕੁਲ ਹੀ ਜਾਇਜ਼ ਹੀ ਕਰਨਾ, ਤੇ ਪਹੁੰਚ ਆਪਾਂ ਫੇਰ ਫ੍ਰੀ ਕਰਨੀ ਆ।
ਠੀਕ ਹੈ ਜੀ। ਜੀ ਆ ਜੀ, ਪਹੁੰਚ ਬਿਲਕੁਲ ਫ੍ਰੀ, ਯਾਨੀ ਕਿ ਕਿਸੇ ਵੀ ਜ਼ਿਲ੍ਹੇ 'ਚ ਚੱਲ ਜੇ ਪਸ਼ੂ।
ਤੇ ਪਹੁੰਚ, ਹਾਂਜੀ ਹਾਂਜੀ ਵੀਰ ਜੀ, ਪਹੁੰਚ ਆਪਾਂ ਬਿਲਕੁਲ ਫ੍ਰੀ ਕਰਨੀ ਆ, ਪਰ ਆਪਾਂ ਰੇਟ ਦਾ ਜਿਹੜਾ ਫੋਨ ਤੇ ਕਰਨਾ।
ਠੀਕ ਆ ਜੀ, ਬਿਲਕੁਲ। ਤਾਂ ਵੇਖੋ ਵੀਰੋ, ਪਹੁੰਚ ਵੀਰ ਬਿਲਕੁਲ ਫ੍ਰੀ ਕਰ ਦਿੰਦਾ।
ਹਾਂਜੀ,
ਪਿਛਲੀ ਵੀਡੀਓ 'ਚ ਇਹੀ ਕਿ ਹਾਂਜੀ,
ਬਾਕੀ ਵੀਰ ਜੀ ਜਿੰਨਾ ਆਪਾਂ ਰੇਟ ਪਾਵਾਂਗੇ ਨਾ, ਇੰਨੇ ਰੇਟ 'ਚ ਵੀਰ ਜੀ ਕੋਈ ਬਰੀਡ ਵਾਲੀ ਵੈੜ ਦਿੰਦਾ ਨਹੀਂ ਆ, ਫਾਰਮ ਵਾਲੀ ਵੱਡੀ ਵੈੜ ਆ।
ਬਿਲਕੁਲ ਵੱਡੀ ਵੈੜ ਆ ਵੀਰੇ, ਵੱਡੇ ਪੱਲੇ 'ਚ ਤਾਂ
ਹਾਂਜੀ ਹਾਂਜੀ, ਜਿਹੜੀ ਹੁਣ 17 18 ਕਿਲੋ ਬੋਲਾ ਚ ਆਉਂਦੀ ਵੀਰ ਜੀ, ਇਹਨੇ 24 25 ਕਿਲੋ ਦੁੱਧ ਆਰਾਮ ਨਾਲ ਭਰਨਾ ਆ।
24-25 ਬਿਲਕੁਲ।
ਹਾਂਜੀ ਹਾਂਜੀ
ਤਾਂ ਬਾਕੀ ਇਹ ਹੈ ਕਿ ਵੀਰੇ ਕਿਵੇਂ ਪਹੁੰਚ ਵੀ ਫ੍ਰੀ ਹੋ ਗਈ ਹਨਾ, ਰੇਟ ਵੀ ਜਾਇਜ਼ ਕਰ ਦਿਓ ਹਨਾ।
ਹਾਂਜੀ ਹਾਂਜੀ ਵੀਰ ਜੀ, ਪਹੁੰਚ ਰੇਟ ਵੀ ਬਿਲਕੁਲ ਵੀਰ ਜੀ ਜਾਇਜ਼ ਕਰਾਂਗੇ,
ਤਾਂ ਵੇਖੋ ਵੀਰੇ, ਪਿਛਲੀ ਵੀਡੀਓ 'ਚ ਵੀਰੇ ਨੇ ਕਿਹਾ ਸੀ ਭਾਵੇਂ ਕੋਈ ਗੁਰਦਾਸਪੁਰ, ਪਠਾਨਕੋਟ, ਜਲੰਧਰ, ਲੁਧਿਆਣਾ ਕਿੱਥੋਂ ਵੀ ਫੋਨ ਆਵੇ ਹਨਾ ਜੀ, ਕਿਉਂਕਿ ਮਿਲਣੀ ਤਾਂ ਇੱਕ ਗਾਹਕ ਨੂੰ ਆ ਵੀਰੇ, ਤੇ ਜਿਹੜਾ ਵੀ ਵੀਰਾ ਹਨਾ ਤਾਂ ਫੋਨ ਕਰ ਲੂਗਾ ਤਾਂ ਪਹੁੰਚ ਬਿਲਕੁਲ ਫ੍ਰੀ ਹੋ ਜੂਗੀ।
ਜਿੱਥੋਂ ਦੀ ਵੀਰ ਜੀ ਹੋਵੇ। ਹਾਂਜੀ ਹਾਂਜੀ, ਜਿੱਥੋਂ ਦਾ ਵੀ ਹੋਵੇ। ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ,
ਰੇਟ ਵੀਰ ਕੋਲੇ ਫੋਨ ਤੇ ਤੁਸੀਂ ਪਤਾ ਕਰ ਲਿਓ।
ਫ੍ਰੀ ਕਰਾਂਗੇ। ਬਾਕੀ ਵੀਰ ਜੀ ਚਾਰੂ ਚੈੱਕ ਕਰਾ ਦਿਓ ਉਧਰ, ਵੇਖ ਲਓ ਸੁੱਕੀ ਤੂੜੀ ਖਾਣ ਡਈ ਆ।
ਝਾਰੂ ਆ ਬਿਲਕੁਲ, ਤੂੜੀ ਤੇ ਛਕੀ ਜਾਂਦੀ ਹੈ ਤੂੜੀ ਨੂੰ ਚੰਗੀ ਤਰ੍ਹਾਂ ਵੀਰੇ, ਝਾਰੂ ਆ।
ਹਾਂਜੀ ਹਾਂਜੀ,
ਬਾਕੀ ਦੁੱਧ ਵੀ ਚਾਰੂ ਪਸ਼ੂ ਭਰਦਾ, ਤਾਂ ਦੁੱਧ ਵਾਲੀ ਹੈ ਵੀਰਿਓ। ਬਾਕੀ ਤੁਸੀਂ ਫੋਨ ਵੀਰ ਨੂੰ ਜ਼ਰੂਰ ਕਰ ਲਿਓ, ਛੋਟ ਛੱਪਾ ਤੇ ਰੇਟ ਜਾਇਜ਼।
ਇਹ ਵੀ ਜੀ ਫਾਰਮ ਚੋਂ ਲਿਆਂਦੀ, ਫਾਰਮ ਚੋਂ ਲਿਆਂਦੀ ਸੀ, ਉਹ ਬੰਦਾ ਚੱਲ ਗਿਆ ਬਾਹਰ, ਤੇ ਬਾਪੂ ਨੇ ਰੱਖੇ ਹੁਣ ਦੋ ਕੁ ਡੰਗਰ ਰੱਖੇ, ਇੱਕ ਹੋਰ ਤੋਕੜ ਗੱਭਣ ਆ, ਬਾਕੀ ਇੱਕ ਇਹ ਸੀ, ਇਹ ਫਿਰ ਆਪਾਂ ਲੈਂਦੀ ਉਹਨਾਂ ਕੋਲੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਤੇ ਉਹਨਾਂ ਕੋਲ ਤੁਹਾਨੂੰ ਪਤਾ ਫਾਰਮ ਚੋਂ ਸਾਂਭੇ ਨਹੀਂ ਜਾਂਦੇ ਆਪ, ਜਦੋਂ ਬੰਦਾ ਬਾਹਰ ਚੱਲ ਜੇ।
ਆ ਫਿਰ ਪਸ਼ੂ ਫਿਰ ਔਖਾ ਹੁੰਦਾ ਸਾਹਮਣਾ, ਸੇਵਾ ਕਰਨੀ।
ਹਾਂਜੀ ਹਾਂਜੀ, ਔਖਾ ਹੁੰਦਾ ਵੀਰ ਜੀ ਫਿਰ ਸਾਂਭਣਾ।
ਤਾਂ ਰੇਟ ਵੀਰ ਦਾ ਵੇਖੋ ਵੀਰੇ, ਰੇਟ ਵੀ ਵੀਰ ਕਹਿੰਦਾ ਬਿਲਕੁਲ ਜਾਇਜ਼ ਕਰ ਦੂੰਗਾ, ਫੋਨ ਜ਼ਰੂਰ ਲਾ ਲਿਓ ਹਨਾ ਵੀਰੇ।
ਬਿਲਕੁਲ ਵੀਰ ਜੀ ਜਾਇਜ਼ ਕਰਾਂਗੇ, ਬਿਲਕੁਲ ਹੀ ਜਾਇਜ਼ ਕਰਾਂਗੇ।
ਤਾਂ ਤਾਜੀ ਸੂਈ ਆ, ਤਾਂ ਪਹੁੰਚ ਬਿਲਕੁਲ ਫ੍ਰੀ, ਕਿਆ ਬਾਤ ਹੈ।
ਹਾਂਜੀ ਹਾਂਜੀ ਵੀਰ ਜੀ, ਪਹੁੰਚ ਬਿਲਕੁਲ ਫ੍ਰੀ ਕਰਾਂਗੇ।
ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਵੀਰੇ, ਚਵਾਈ ਕਰਨੀ, ਪਾਸ ਕਰਨੀ ਹਨਾ ਜੀ, ਤਾਂ ਉਹ ਤੁਹਾਡਾ ਆਪਣਾ ਫਰਜ਼ ਬਣਦਾ ਜੀ।
ਹਾਂਜੀ ਹਾਂਜੀ ਵੀਰ ਜੀ, ਉਹ ਆਪਣੇ। ਹਾਂਜੀ ਹਾਂਜੀ, ਐਡਰੈਸ ਵੀ ਜੀ ਆਪਣਾ ਨਾਮ ਸਾਹਿਬਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲ ਦੀ ਆਪਣਾ। ਹਾਂਜੀ,
ਫੋਨ ਨੰਬਰ ਵੀ ਜੀ ਆਪਣਾ 9501733918।
ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਹਨਾ ਵੀਰੇ, ਲਾਈਕ ਕਰੀ ਚੱਲਿਓ, ਸ਼ੇਅਰ ਕਰਿਓ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਜਿੰਨਾ ਵੀਰਾਂ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰਿਓ ਵੀਰੇ, ਤਾਂ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ।
ਹਾਂਜੀ ਹਾਂਜੀ ਵੀਰ ਜੀ,
ਤਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।